ਜ਼ਿਆਦਾ ਮਾਤਰਾ ਅਨਾਜ ਦੀ ਦੇ ਦਿੰਦੇ ਆ, ਚਾਹੇ ਉਹ ਮੱਕੀ ਦੇ ਕਿਸਮ ਹੋਵੇ, ਚਾਹੇ ਉਹ ਕਣਕ ਦੀ ਕਿਸਮ ਹੋਵੇ ਜਾਂ ਹੋਰ ਅਨਾਜ ਜਿਵੇਂ ਜੌਂ ਆ। ਉਹਦੇ ਨਾਲ ਕੀ ਹੁੰਦਾ ਵਾ ਕਿ ਪਸ਼ੂ ਦੇ ਅੰਦਰ ਜਾ ਕੇ ਨਾ ਅੱਜ ਨਹੀਂ ਇੱਕ ਦੋ ਮਹੀਨੇ ਬਾਅਦ ਉਹਨੂੰ ਪਤਾ ਲੱਗਦਾ ਕਿ ਸਰਾ ਨਾਂ ਦੀ ਬਿਮਾਰੀ, ਸਰਾ ਨਾਂ ਦੀ ਬਿਮਾਰੀ ਤੋਂ ਭਾਵ ਸਬ ਅਕਿਊਟ ਰਿਊਮਨ ਐਸਿਡੋਸਿਸ, ਇਹ ਇੱਕ ਪ੍ਰੋਬਲਮ ਆ।
ਠੀਕ ਹੈ ਜੀ,
ਇਹਦੇ ਵਿੱਚ ਕੀ ਹੁੰਦਾ ਵਾ ਕਿ ਪਸ਼ੂ ਦੇ ਪੇਟ ਦੇ ਵਿੱਚ ਇੱਕ ਪੀਐਚ ਹੁੰਦਾ ਹੈ, ਉਹ ਪੀਐਚ ਦਾ ਚੇਂਜ ਹੋ ਜਾਣਾ। ਉਹ ਜਦੋਂ ਚੇਂਜ ਹੁੰਦਾ ਹੈ ਤਾਂ ਉਹ ਫਿਰ ਦੁੱਧ ਦੇ ਵਿੱਚ ਪੀਲਾਪਨ, ਦੁੱਧ ਦੇ ਵਿੱਚ ਸਮੈਲ ਆਉਣਾ, ਦੁੱਧ ਫਟਣਾ ਜਾਂ ਪਸ਼ੂ ਨੂੰ ਥਣਾਂ ਦੀ ਬਿਮਾਰੀ ਹੋ ਜਾਣਾ, ਮਸਟਾਈਟਸ ਹੋ ਜਾਣਾ।
ਠੀਕ ਹੈ, ਠੀਕ, ਹਾਂਜੀ,
ਤਾਂ ਉਸ ਚੀਜ਼ ਨੂੰ ਠੀਕ ਕਰਨ ਦੇ ਲਈ ਇਹ ਰਿਊਮੀਕੋਨ ਐਡਵਾਂਸ ਇਹ ਪ੍ਰੋਡਕਟ ਆ। ਇਹਦੇ ਵਿੱਚ ਇਹੋ ਜਿਹੀਆਂ ਚੀਜ਼ਾਂ ਪਾਈਆਂ ਜਿਹੜੀਆਂ ਰਿਊਮਨ ਦੇ ਪੀਐਚ ਨੂੰ ਕੰਟਰੋਲ ਕਰਕੇ ਰੱਖਦੀਆਂ ਨੇ। ਖਾਸ ਕਰਕੇ ਤਿੰਨ ਤਰ੍ਹਾਂ ਦਾ ਕੰਮ ਕਰਦਾ ਜੀ ਇਹ।
ਠੀਕ ਹੈ ਜੀ,
ਤਿੰਨ ਤਰ੍ਹਾਂ ਦਾ ਭਾਵ ਕੰਮ ਕਰਦਾ ਇਹ, ਨਿਊਟਰਲਾਈਜ਼ ਵੀ ਕਰਦਾ ਹੈ, ਬਫਰਿੰਗ ਵੀ ਕਰਦਾ ਹੈ ਤੇ ਅਲਕਲਾਈਜ਼ਰ ਵੀ ਕਰਦਾ ਹੈ।
ਠੀਕ ਹੈ ਜੀ,
ਆਮ ਆਪਾਂ ਮਿੱਠਾ ਸੋਡਾ ਦੇਣਾ ਜਿਹੜਾ ਦਿੰਦੇ ਸੀਗੇ, ਉਹ ਇੱਕ ਤਰ੍ਹਾਂ ਦਾ ਕੰਮ ਕਰਦਾ। ਮਿੱਠਾ ਸੋਡਾ ਬਹੁਤ ਵਧੀਆ ਪ੍ਰੋਡਕਟ ਆ, ਮਾੜਾ ਨਹੀਂ ਆ, ਪਰ ਉਹ ਇੱਕ ਤਰ੍ਹਾਂ ਦਾ ਕੰਮ ਕਰਦਾ ਹੈ। ਦੂਜੇ ਨੰਬਰ ਤੇ ਮਿੱਠੇ ਸੋਡੇ ਦੇ ਨਾਂ ਤੇ ਮਾਰਕੀਟ ਦੇ ਵਿੱਚ ਬਹੁਤ ਸਾਰੇ ਲੋਕਾਂ ਨੇ ਬਫਰ ਬਣਾਉਣੇ ਸ਼ੁਰੂ ਕਰਤੇ ਆ, ਜਦੋਂ ਕਿ ਉਹ ਸਹੀ ਬਫਰ ਹੁੰਦੇ ਹੀ ਨਹੀਂ।
ਠੀਕ ਹੈ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਮੈਂ ਤੁਹਾਡਾ ਆਪਣਾ ਸਾਹਿਬ ਸੰਧੂ, ਸਵਾਗਤ ਹੈ ਤੁਹਾਡਾ Apna Punjab P B zero ਚਾਰ YouTube channel ਤੇ। ਕਿਸਾਨ ਵੀਰੋ, ਜਿਹੜੀ ਅੱਜ ਦੀ ਆਪਾਂ ਵੀਡੀਓ ਬਣਾ ਰਹੇ ਹਾਂ, ਇਹ ਵੀਡੀਓ ਜਿਹੜੇ ਆਪਣੇ ਭਰਾ ਪਸ਼ੂਆਂ ਦੇ ਫਾਰਮ ਬਣੇ ਆ, ਗਾਵਾਂ ਦੇ ਫਾਰਮ ਬਣੇ ਆ ਜਾਂ ਘਰੇ ਪਸ਼ੂ ਰੱਖੇ ਆ, ਉਹਨਾਂ ਲਈ ਇਹ ਬਹੁਤ ਹੀ ਕੀਮਤੀ ਵੀਡੀਓ ਆ। ਵੀਡੀਓ ਸਾਰੀ ਵੇਖੋ, ਵੀਡੀਓ ਨੂੰ ਸੇਵ ਕਰਕੇ ਰੱਖ ਲਓ ਤੇ ਕੋਈ ਵੀ ਵਿੱਚ ਤੁਹਾਨੂੰ ਕੋਈ ਲੱਗਿਆ ਤਾਂ ਸਵਾਲ ਜਿਹੜਾ ਕਮੈਂਟ ਦੇ ਵਿੱਚ ਜ਼ਰੂਰ ਕਰਿਓ ਜੀ। ਆਪਾਂ kargil company ਵਾਲਿਆਂ ਦੀ ਸਟਾਲ ਤੇ ਬੈਠੇ ਆ, ਆਪਣੇ ਨਾਲ ਆ ਡਾਕਟਰ ਸਾਹਿਬ, ਇਹਨਾਂ ਦਾ ਬਹੁਤ ਪੁਰਾਣਾ ਤਜਰਬਾ ਹੈ। ਜਿਹੜੀ ਦੁੱਧ ਦੇ ਵਿੱਚ ਜ਼ਿਆਦਾ ਸਮੱਸਿਆ ਆਉਂਦੀ ਹੈ, ਦੁੱਧ ਦੇ ਵਿੱਚ ਕਈ ਕਿਸਾਨ ਵੀਰ ਕਹਿੰਦੇ ਆ ਵੀ ਛਿੱਦੀਆਂ ਆਉਂਦੀਆਂ ਜਾਂ ਦੁੱਧ ਦੇ ਵਿੱਚ ਪੀਲਾਪਣ ਜ਼ਿਆਦਾ ਆਉਂਦਾ ਜਾਂ ਦੁੱਧ ਚੋਂ ਸਮੈਲ ਆਉਂਦੀ ਹੈ, ਇਹਨਾਂ ਤਿੰਨਾਂ ਸਮੱਸਿਆਵਾਂ ਦਾ ਹੱਲ kargil company ਲੈ ਕੇ ਆਈ ਹੈ, ਇੱਕ ਨਵਾਂ ਪ੍ਰੋਡਕਟ ਲੈ ਕੇ ਆਈ ਹੈ। ਆਪਣੇ ਨਾਲ ਆ ਡਾਕਟਰ ਸਾਹਿਬ, ਆਪਾਂ ਕਰਾਂਗੇ ਗੱਲਬਾਤ। ਡਾਕਟਰ ਸਾਹਿਬ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਹੋਰ ਬਾਈ ਜੀ ਠੀਕ ਠਾਕ?
ਬਹੁਤ ਵਧੀਆ। ਪਹਿਲਾਂ ਤਾਂ ਤੁਹਾਡਾ ਅਸੀਂ ਧੰਨਵਾਦ ਕਰਦੇ ਹਾਂ, ਤੁਸੀਂ ਸਾਡੇ ਸਟਾਲ ਤੇ ਆਏ ਹੋ ਔਰ ਉਸ ਤੋਂ ਬਾਅਦ ਕੀ ਤੁਸੀਂ ਆਪਣੀ ਜਿਹੜੀ ਜਾਣਕਾਰੀ ਆਪਣੇ ਚੈਨਲ ਦੇ ਥਰੂ ਫਾਰਮਰਾਂ ਨੂੰ ਦਿੰਦੇ ਹੋ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਆ, ਕਿਉਂਕਿ ਫਾਰਮਰ ਨੂੰ ਸਹੀ ਜਾਣਕਾਰੀ ਮਿਲੇ ਤੇ ਉਹਦੇ ਨਾਲ ਫਾਰਮਰ ਦਾ ਵੀ ਭਲਾ ਹੁੰਦਾ ਹੈ ਤੇ ਉਹਦੇ ਲਈ ਤੁਸੀਂ ਬਹੁਤ ਵਧੀਆ ਕੰਮ ਕਰਦੇ ਹੋ, ਉਹਦੇ ਲਈ ਤੁਹਾਡਾ ਧੰਨਵਾਦ ਆ। ਤੋ ਜਿਵੇਂ ਤੁਹਾਡਾ ਸਵਾਲ ਸੀਗਾ ਕਿ ਅੱਜ ਦੇ ਸਮੇਂ ਦੇ ਵਿੱਚ ਇਹ ਬੜਾ ਵੱਡਾ ਇਸ਼ੂ ਆ ਕਿ ਫਾਰਮਰ ਜਿਹੜਾ ਹੈਗਾ ਵਾ ਬੜਾ ਕਨਫਿਊਜ਼ ਆ। ਦੁੱਧ ਆਪਾਂ ਲੈਂਦੇ ਆ, ਉਹ ਦੁੱਧ ਫਟਦਾ ਹੈ ਜਾਂ ਛਿੱਡੀਆਂ ਆਉਂਦੀਆਂ ਹੈ, ਦੁੱਧ ਦੇ ਵਿੱਚ ਪੀਲਾਪਣ ਜਾਂ ਸਮੈਲ, ਤਾਂ ਉਹਦੇ ਲਈ ਫਾਰਮਰ।
ਹਾਂਜੀ, ਇੱਕ ਮਿੰਟ, ਸਭ ਤੋਂ ਪਹਿਲਾਂ ਬਾਈ ਜੀ ਆਪਣੇ ਬਾਰੇ ਦੱਸੋ ਜੀ।
ਹਾਂ, ਮੈਂ ਮੈਂ ਕਵਲਜੀਤ ਸਿੰਘ ਜੀ kargil ਤੋਂ। ਮੈਂ ਕਰੀਬ ਪਿਛਲੇ ਸੋਲਾਂ ਸਾਲਾਂ ਤੋਂ kargil ਦੇ ਵਿੱਚ ਕੰਮ ਕਰ ਰਿਹਾ ਹਾਂ। ਤੋਂ kargil ਕੀ ਹੈ ਕਿ ਆਲਰੇਡੀ ਇਹ ਕੰਪਨੀ ਜਿਹੜੀ ਹੈਗੀ ਸੱਤਰ ਦੇਸ਼ਾਂ ਦੇ ਵਿੱਚ ਕੰਮ ਕਰਦੀ ਆ। ਵੱਖੋ ਵੱਖਰਾ ਬਿਜ਼ਨਸ ਹੈ ਇਹਦੇ ਵਿੱਚ। ਇੰਡੀਆ ਦੇ ਵਿੱਚ ਇਹ ਜਿਵੇਂ ਕਿ ਬਹੁਤ ਸਾਰੇ ਬਿਜ਼ਨਸ ਕਰਦੀ ਆ, ਜਿਵੇਂ ਤੁਸੀਂ ਰੱਤ ਘਿਓ, ਜੈਮਨੀ ਰਿਫਾਈਨਡ ਸੁਣਿਆ ਜਾਂ ਨੈਚੁਰਲ ਫਰੈਸ਼ ਆਟਾ ਸੁਣਿਆ, ਉਹ ਵੀ kargil ਦਾ ਹੀ ਆ। kargil company feed ਦੇ ਵਿੱਚ kargil ਦੇ ਵਿੱਚ ਇੰਡੀਆ ਦੇ ਵਿੱਚ ਨੰਬਰ ਇੱਕ ਬ੍ਰਾਂਡ ਨੇ। ਉੱਦਾਂ ਹੀ kargil ਦੇ ਜਿਹੜੇ ਹੈਲਥ ਪ੍ਰੋਡਕਟ ਆਉਂਦੇ ਨੇ ਵੀ ਪਸ਼ੂਆਂ ਨੂੰ ਚੰਗੀ ਮਤਲਬ ਉਹਦੀ ਸਿਹਤ ਰਵੇ, ਬਿਮਾਰੀਆਂ ਰਹਿਤ ਰਵੇ ਪਸ਼ੂ, ਜਾਂ ਕਿਸੇ ਵੇਲੇ ਕੋਈ ਬਿਮਾਰੀ ਲੱਗ ਜਾਂਦੀ ਹੈ ਪਸ਼ੂ ਨੂੰ, ਉਹਦੇ ਇਲਾਜ ਦੇ ਲਈ ਜਿਹੜਾ ਉਹ ਕੰਮ ਕਰਦੀ ਆ। ਤੋ ਆਪਾਂ ਬੇਸਿਕਲੀ ਅੱਜ ਜਿਹੜੀ ਗੱਲ ਕਰਾਂਗੇ, ਜਿਹੜਾ ਤੁਸੀਂ ਸਵਾਲ ਕੀਤਾ ਉਹਦੇ ਤੇ, ਇਹ ਬੜਾ ਵੱਡਾ ਇਸ਼ੂ ਆ। ਦੇਖੋ, ਹੁੰਦਾ ਕੀ ਕਿ ਪਸ਼ੂ ਕੋਲੋਂ ਆਪਾਂ ਦੁੱਧ ਲੈ ਰਹੇ ਆ, ਤਾਂ ਕਿਸੇ ਵੇਲੇ ਕੀ ਹੁੰਦਾ ਵਾ ਕਿ ਪਸ਼ੂ ਨੂੰ ਦੁੱਧ ਜਦੋਂ ਆਪਾਂ ਲੈ ਰਹੇ ਹਾਂ ਤੇ ਖੁਰਾਕ ਵੀ ਚਾਹੀਦੀ ਹੈ, ਤੇ ਸਾਡੇ ਫਾਰਮਰ ਨੂੰ ਵੈਸੇ ਚਾਹੀਦਾ ਵੀ ਇੱਕ ਬੈਲੈਂਸ ਫੀਡ ਮਿਲੇ ਜਿਹਦੇ ਵਿੱਚ ਪ੍ਰੋਟੀਨ ਬਰਾਬਰ ਦੀ ਹੋਵੇ, ਜਿਹੜੀ ਕਾਰਬੋਹਾਈਡਰੇਟ ਬਰਾਬਰ ਦੀ ਹੋਵੇ, ਫਾਈਬਰ ਬਰਾਬਰ ਦਾ ਹੋਵੇ। ਪਰ ਕਿਸੇ ਵੇਲੇ ਕੀ ਹੁੰਦਾ ਵਾ ਵੀ ਸਮੇਂ ਦੇ ਹਾਲਾਤ ਇਹੋ ਜਿਹੇ ਹੁੰਦੇ ਆ, ਸਾਡੇ ਫਾਰਮਰ ਕੋ ਇੱਕ ਬੈਲੈਂਸ ਫੀਡ ਨਹੀਂ ਪੈਂਦੀ, ਪ੍ਰੋਪਰ ਡਾਈਟ ਨਹੀਂ ਪੈਂਦੀ, ਤੇ ਸਾਡੇ ਫਾਰਮਰ ਨੇ ਕੀ ਹੁੰਦਾ ਵਾ, ਘਰੇ ਅਨਾਜ ਵਾਧੂ ਪਿਆ ਹੁੰਦਾ, ਜਿਵੇਂ ਕਣਕ ਡਰਮ ਭਰ ਕੇ ਰੱਖੇ ਹੁੰਦੇ ਆ, ਤਾਂ ਆਪਣੇ ਪਸ਼ੂ ਜਿਹੜਾ ਦੁੱਧ ਦੇਣ ਵਾਲਾ ਪਸ਼ੂ ਆ ਉਹਨੂੰ ਜਦੋਂ ਫੀਡ ਬਣਾਉਣ ਜਾਂਦਾ ਹੈ, ਕੁਝ ਬਾਜ਼ਾਰੋਂ ਆਪਣੇ ਕੋਲੋਂ ਕਣਕ ਲੈ ਲਈ, ਬਾਜ਼ਾਰੋਂ ਕੁਝ ਖਲਾਂ ਰਲਾ ਲਈਆਂ, ਉਹਨੂੰ ਤਿਆਰ ਕਰਕੇ ਇੱਕ ਫੀਡ ਬਣਾ ਲਈ, ਤਾਂ ਉਹਦਾ ਨਤੀਜਾ ਇਹ ਨਿਕਲਦਾ ਹੈ ਕਿ ਜਦੋਂ ਆਪਾਂ ਜ਼ਿਆਦਾ ਅਨਾਜ ਵਾਲੀ ਚੀਜ਼ ਦੇ ਦਿੰਦੇ ਪਸ਼ੂ ਨੂੰ, ਜ਼ਿਆਦਾ ਮਾਤਰਾ ਅਨਾਜ ਦੀ ਦੇ ਦਿੰਦੇ ਆ, ਚਾਹੇ ਉਹ ਮੱਕੀ ਦੇ ਕਿਸਮ ਹੋਵੇ, ਚਾਹੇ ਉਹ ਕਣਕ ਦੀ ਕਿਸਮ ਹੋਵੇ ਜਾਂ ਹੋਰ ਅਨਾਜ ਜਿਵੇਂ ਜੌਂ ਆ, ਉਹਦੇ ਨਾਲ ਕੀ ਹੁੰਦਾ ਵਾ ਕਿ ਪਸ਼ੂ ਦੇ ਅੰਦਰ ਜਾ ਕੇ ਨਾ ਅੱਜ ਨਹੀਂ ਇੱਕ ਦੋ ਮਹੀਨੇ ਬਾਅਦ ਉਹਨੂੰ ਪਤਾ ਲੱਗਦਾ ਕਿ ਸਰਾ ਨਾਂ ਦੀ ਬਿਮਾਰੀ, ਸਰਾ ਨਾਂ ਦੀ ਬਿਮਾਰੀ ਤੋਂ ਭਾਵ ਸਬ ਅਕਿਊਟ ਰਿਊਮਨ ਐਸਿਡੋਸਿਸ, ਇਹ ਇੱਕ ਪ੍ਰੋਬਲਮ ਆ।
ਠੀਕ ਹੈ ਜੀ। ਠੀਕ ਹੈ ਜੀ।
ਇਹਦੇ ਵਿੱਚ ਕੀ ਹੁੰਦਾ ਵਾ ਕਿ ਪਸ਼ੂ ਦੇ ਪੇਟ ਦੇ ਵਿੱਚ ਇੱਕ ਪੀਐਚ ਹੁੰਦਾ ਹੈ, ਉਹ ਪੀਐਚ ਦਾ ਚੇਂਜ ਹੋ ਜਾਣਾ, ਉਹ ਜਦੋਂ ਚੇਂਜ ਹੁੰਦਾ ਹੈ ਤਾਂ ਉਹ ਫਿਰ ਦੁੱਧ ਦੇ ਵਿੱਚ ਪੀਲਾਪਨ, ਦੁੱਧ ਦੇ ਵਿੱਚ ਸਮੈਲ ਆਉਣਾ, ਦੁੱਧ ਫਟਣਾ ਜਾਂ ਪਸ਼ੂ ਨੂੰ ਥਣਾਂ ਦੀ ਬਿਮਾਰੀ ਹੋ ਜਾਣਾ, ਮਸਟਾਈਟਸ ਹੋ ਜਾਣਾ।
ਠੀਕ ਹੈ। ਠੀਕ ਹੈ ਜੀ।
ਇਹਦੇ ਵਿੱਚ ਵੀ ਇੱਕ ਮੇਜਰ ਕਾਰਨ ਜਿਹੜਾ ਹੈਗਾ ਵਾ ਉਹ ਸਰਾ ਨਾਂ ਦੀ ਪ੍ਰੋਬਲਮ ਦਾ ਹੈ। ਉਹ ਉਦੋਂ ਹੀ ਹੁੰਦੀ ਪਸ਼ੂ ਨੂੰ ਜਦੋਂ ਅਨਾਜ ਦੀ ਮਾਤਰਾ ਜ਼ਿਆਦਾ ਹੋ ਜਾਂਦੀ।
ਠੀਕ ਹੈ ਜੀ।
ਉਹਦੇ ਨਾਲ ਨਾਲ ਇੱਕ ਹੋਰ ਪ੍ਰੋਬਲਮ ਹੋ ਜਾਂਦੀ ਹੈ, ਜਿਵੇਂ ਲੰਗੜਾਪਨ ਪਸ਼ੂ ਮਹਿਸੂਸ ਕਰਦਾ, ਲੀਮਨੈਸ ਦੀ ਪ੍ਰੋਬਲਮ ਆਉਂਦੀ, ਉਹ ਵੀ ਸਰਾ ਕਰਕੇ ਆਉਂਦੀ ਆ। ਤੋ ਇਹਨਾਂ ਚੀਜ਼ਾਂ ਦੇ ਹੱਲ ਲਈ ਦੇਖੋ, ਪਹਿਲਾਂ ਮਾਰਕੀਟ ਦੇ ਵਿੱਚ ਕੀ ਹੀ ਅਸੀਂ ਵੀ ਰਿਕਮੈਂਡ ਕਰਦੇ ਹਾਂ ਕਿ ਪਸ਼ੂ ਨੂੰ ਮਿੱਠਾ ਸੋਡਾ ਦੇ ਦਿਓ ਤੇ ਕੁਝ ਹੱਦ ਤੱਕ ਰਿਲੈਕਸ ਮਿਲ ਜਾਂਦਾ ਸੀ, ਹੱਲ ਹੋ ਜਾਂਦਾ ਸੀ।
ਹਾਂਜੀ।
ਪਰ ਹੁਣ kargil ਨੇ ਇੱਕ ਪ੍ਰੋਡਕਟ ਲੈ ਕੇ ਆਂਦਾ ਹੈ ਜੀ, ਰਿਊਮੀਕੌਨ ਐਡਵਾਂਸ ਦੇ ਨਾਮ ਦਾ ਪ੍ਰੋਡਕਟ।
ਠੀਕ ਹੈ ਜੀ।
ਇਹ ਬੇਸਿਕਲੀ ਇਹ ਜਿਵੇਂ ਆਪਣੇ ਕਿਸਾਨ ਹੈਗੇ ਆ ਜਿਨ੍ਹਾਂ ਨੂੰ ਇਹ ਦਿੱਕਤਾਂ ਪਰੇਸ਼ਾਨੀਆਂ ਆਉਂਦੀਆਂ ਨੇ ਵੀ ਦੁੱਧ ਦੇ ਵਿੱਚ ਸਮੈਲ, ਦੁੱਧ ਦੇ ਵਿੱਚ ਪੀਲਾਪਨ, ਦੁੱਧ ਫਟਦਾ ਏ, ਤੇ ਉਹ ਚੀਜ਼ਾਂ ਵਾਸਤੇ ਆਪਾਂ ਬੜੇ ਟੀਕੇ ਟੂਕੇ ਲਾਉਂਦੇ, ਪਰ ਕਿਸੇ ਵੇਲੇ ਨਾ ਸਮਝ ਨਹੀਂ ਆਉਂਦੀ ਕਿਸੇ ਵੇਲੇ ਤੇ ਉਹ ਰਿਜ਼ਲਟ ਨਹੀਂ ਮਿਲਦਾ ਉਹਨੂੰ।
ਹਾਂਜੀ।
ਤੇ ਉਸ ਚੀਜ਼ ਨੂੰ ਠੀਕ ਕਰਨ ਦੇ ਲਈ ਇਹ ਰਿਊਮੀਕੌਨ ਐਡਵਾਂਸ ਇਹ ਪ੍ਰੋਡਕਟ ਆ। ਇਹਦੇ ਵਿੱਚ ਇਹੋ ਜਿਹੀਆਂ ਚੀਜ਼ਾਂ ਪਾਈਆਂ ਜਿਹੜੀਆਂ ਰਿਊਮਨ ਦੇ ਪੀਐਚ ਨੂੰ ਕੰਟਰੋਲ ਕਰਕੇ ਰੱਖਦੀਆਂ ਨੇ। ਖਾਸ ਕਰਕੇ ਤਿੰਨ ਤਰ੍ਹਾਂ ਦਾ ਕੰਮ ਕਰਦਾ ਜੀ ਇਹ, ਤਿੰਨ ਤਰ੍ਹਾਂ ਦਾ ਭਾਵ ਕੰਮ ਕਰਦਾ ਇਹ, ਨਿਊਟਰਲਾਈਜ਼ ਵੀ ਕਰਦਾ ਹੈ, ਬਫਰਿੰਗ ਵੀ ਕਰਦਾ ਹੈ ਤੇ ਅਲਕਲਾਈਜ਼ਰ ਵੀ ਕਰਦਾ ਹੈ।
ਠੀਕ ਹੈ ਜੀ। ਠੀਕ ਹੈ ਜੀ।
ਆਮ ਆਪਾਂ ਮਿੱਠਾ ਸੋਡਾ ਦੇਣਾ ਜਿਹੜਾ ਦਿੰਦੇ ਸੀਗੇ, ਉਹ ਇੱਕ ਤਰ੍ਹਾਂ ਦਾ ਕੰਮ ਕਰਦਾ। ਮਿੱਠਾ ਸੋਡਾ ਬਹੁਤ ਵਧੀਆ ਪ੍ਰੋਡਕਟ ਆ, ਮਾੜਾ ਨਹੀਂ ਆ, ਪਰ ਉਹ ਇੱਕ ਤਰ੍ਹਾਂ ਦਾ ਕੰਮ ਕਰਦਾ ਹੈ। ਦੂਜੇ ਨੰਬਰ ਤੇ ਮਿੱਠੇ ਸੋਡੇ ਦੇ ਨਾਂ ਤੇ ਮਾਰਕੀਟ ਦੇ ਵਿੱਚ ਬਹੁਤ ਸਾਰੇ ਲੋਕਾਂ ਨੇ ਬਫਰ ਬਣਾਉਣੇ ਸ਼ੁਰੂ ਕਰਤੇ ਆ, ਜਦੋਂ ਕਿ ਉਹ ਸਹੀ ਬਫਰ ਹੁੰਦੇ ਹੀ ਨਹੀਂ।
ਠੀਕ ਹੈ ਜੀ।
ਇਹ ਇਹ ਪ੍ਰੋਡਕਟ ਕੀ ਆ ਵੀ ਬਾਕੀ ਜਿਹੜੇ ਮਾਰਕੀਟ ਦੇ ਵਿੱਚ ਜਿਹੜੇ ਪ੍ਰੋਡਕਟ ਆ ਉਹਨਾਂ ਨਾਲੋਂ ਅਲੱਗ ਆ, ਉਹਨਾਂ ਨਾਲੋਂ ਤਿੰਨ ਗੁਣਾ ਵੱਧ ਕੰਮ ਕਰਦਾ ਹੈ। ਨਾਲ ਦੀ ਨਾਲ ਜਿਹੜੇ ਆਮ ਬਫਰ ਜਿਹੜੇ ਰੂਟੀਨ ਦੇ ਵਿੱਚ ਲੋਕ ਦਿੰਦੇ ਨੇ ਨਾ, ਉਹ ਪਸ਼ੂ ਦੇ ਪੇਟ ਦੇ ਵਿੱਚ ਅੱਧੇ ਘੰਟੇ ਦੇ ਵਿੱਚ ਜਾ ਕੇ ਆਪ ਖੁਦ ਖਤਮ ਹੋ ਜਾਂਦੇ ਨੇ।
ਠੀਕ ਹੈ ਜੀ।
ਜਦ ਕਿ ਇਹ ਪ੍ਰੋਡਕਟ ਜਿਹੜਾ ਹੈਗਾ ਵਾ ਅੱਠ ਤੋਂ ਦਸ ਘੰਟੇ ਪਸ਼ੂ ਦੇ ਪੇਟ ਦੇ ਵਿੱਚ ਕੰਮ ਕਰਦਾ, ਕਿਉਂਕਿ ਜਿਹੜੀ ਫੀਡ ਵੀ ਆ ਉਹ ਅੱਠ ਤੋਂ ਦਸ ਘੰਟੇ ਸਟੋਰ ਰਹਿੰਦੀ, ਉਸ ਤੋਂ ਬਾਅਦ ਹੀ ਨਿਊਟ੍ਰੀਸ਼ਨ ਐਬਜ਼ੌਰਬ ਹੁੰਦੇ ਆ।
ਠੀਕ ਹੈ ਜੀ।
ਤੋ ਇਹ ਇਹ ਪ੍ਰੋਡਕਟ ਆਪਣਾ ਰਿਮੀਕੌਨ ਐਡਵਾਂਸ ਦੇਣ ਦੇ ਨਾਲ ਇਹ ਪਸ਼ੂ ਦੇ ਵਿੱਚ ਜਿਹੜੀਆਂ ਦਿੱਕਤਾਂ ਆਉਂਦੀਆਂ, ਦੁੱਧ ਫੱਟਦਾ ਹੈ, ਦੁੱਧ ਦੇ ਵਿੱਚ ਪੀਲਾਪਣ ਆ, ਦੁੱਧ ਦੇ ਵਿੱਚ ਸਮੈਲ ਆਉਂਦੀ ਆ ਜਾਂ ਛਿੱਡੀਆਂ ਆਉਂਦੀਆਂ ਜਿਹਨੂੰ ਕਹਿ ਦਿੰਦੇ ਆ, ਉਹ ਕੰਡੀਸ਼ਨ ਠੀਕ ਹੁੰਦੀ ਆ।
ਹਾਂਜੀ,
ਇਹ ਮਾਰਕੀਟ ਦੇ ਵਿੱਚ ਇੱਕ ਕਿਲੋ ਤੇ ਪੰਜ ਕਿਲੋ ਦੋ ਤਰ੍ਹਾਂ ਦੇ ਪੈਕ ਦੇ ਵਿੱਚ ਅਵੇਲੇਬਲ ਆ।
ਠੀਕ ਹੈ ਜੀ।
ਇੱਕ ਕਿਲੋ ਪੈਕ ਦੇ ਵਿੱਚ ਇਹਦੇ ਵਿੱਚ ਸੌ ਸੌ ਗ੍ਰਾਮ ਦੀਆਂ ਦਸ ਪੁੜੀਆਂ ਬਣੀਆਂ ਹੈ, ਤੇ ਜਦੋਂ ਪਸ਼ੂ ਨੂੰ ਤੁਸੀਂ ਇਹ ਦਸ ਪੁੜੀਆਂ ਦਾ ਕੋਰਸ ਕਰਾਓਗੇ ਤਾਂ ਤੁਹਾਡਾ ਪਸ਼ੂ ਕਾਫੀ ਹੱਦ ਤੱਕ ਸੰਤੁਸ਼ਟ ਹੋ ਜਾਊਗਾ।
ਠੀਕ ਹੈ ਜੀ।
ਵੈਸੇ ਤਾਂ ਇਹ ਲਗਾਤਾਰ ਦੇਣਾ ਚਾਹੀਦਾ ਹੈ, ਪਰ ਜਿਹੜੇ ਪਸ਼ੂ ਨੂੰ ਜ਼ਿਆਦਾ ਸਮੱਸਿਆ ਆਉਂਦੀ ਹੈ, ਤੁਸੀਂ ਮਹੀਨਾ ਕੇ ਇੱਕ ਤੀਹ ਕੁ ਦਿਨ ਇਸ ਪ੍ਰੋਡਕਟ ਨੂੰ ਦੇ ਦਿਓ, ਜਦੋਂ ਪਸ਼ੂ ਠੀਕ ਹੋ ਜਾਂਦਾ ਫਿਰ ਭਾਵੇਂ ਬੰਦ ਕਰ ਦਿਓ।
ਠੀਕ ਹੈ ਜੀ।
ਵੈਸੇ ਰੂਟੀਨ ਲੋਡ ਇਹਦੀ ਰੋਜ਼ਾਨਾ ਹੁੰਦੀ ਹੈ।
ਠੀਕ ਹੈ ਜੀ। ਬਾਈ ਜੀ, ਇਹਦੀ ਡੋਜ਼ ਕਿੰਨੀ ਆਖਿਆ ਜੀ?
ਡੋਜ਼ ਇਹਦੀ ਸੌ ਗ੍ਰਾਮ ਦਾ ਪੁੜੀ ਇੱਕ ਪੈਕਟ, ਇਹਦੇ ਵਿੱਚ ਪੰਦਰਾਂ ਦਸ ਪੁੜੀਆਂ ਹੈ, ਇੱਕ ਪੁੜੀ ਰੋਜ਼ਾਨਾ ਦੇਣੀ ਹੈ, ਸੌ ਗ੍ਰਾਮ ਦੀ ਭਾਵ ਇਹਦੀ ਡੋਜ਼ ਹੈ।
ਓਕੇ, ਇੱਕ ਪੁੜੀ। ਠੀਕ ਹੈ ਜੀ। ਤੇ ਇਹ ਕਿੰਨੇ ਅੰਦਾਜ਼ਾ ਤੁਹਾਡਾ ਕਿੰਨੇ ਮਹੀਨੇ ਦਾ ਕੋਰਸ ਹੁੰਦਾ ਜੀ, ਇਹ ਦੇਣਾ ਚਾਹੀਦਾ ਜੀ?
ਨਹੀਂ ਦੇਖੋ, ਜਿਹੜੀ ਜਿੰਨਾ ਚਿਰ ਆਪਾਂ ਫੀਡ ਦਿੰਦੇ ਆ ਨਾ ਪਸ਼ੂ ਨੂੰ, ਲੋੜ ਓਨਾ ਚਿਰ ਇਸ ਚੀਜ਼ ਦੀ ਹੁੰਦੀ ਆ।
ਠੀਕ ਹੈ ਜੀ।
ਇਹ ਆਪਾਂ ਬੰਦ ਉਸ ਟਾਈਮ ਤੇ ਕਰ ਸਕਦੇ ਆ, ਸੂਣ ਦੇ ਵਿੱਚ ਇੱਕ ਮਹੀਨਾ ਰਹਿ ਜਾਣਾ ਤਾਂ ਪਸ਼ੂ ਨੂੰ ਕੋਈ ਵੀ ਮਿੱਠਾ ਸੋਡਾ, ਕੋਈ ਵੀ ਬਫਰ ਤੇ ਕੋਈ ਵੀ ਕੈਲਸ਼ੀਅਮ ਨਹੀਂ ਦੇਣਾ ਚਾਹੀਦਾ।
ਠੀਕ ਹੈ ਜੀ। ਠੀਕ ਹੈ ਜੀ।
ਪਰ ਜਿੰਨਾ ਚਿਰ ਆਪਾਂ ਫੀਡ ਦੇ ਰਹੇ ਹਾਂ ਓਨਾ ਚਿਰ ਇਹਦੀ ਲੋੜ ਹੁੰਦੀ ਆ।
ਠੀਕ ਹੈ।
ਤੇ ਬਾਕੀ ਬੇਸਿਕਲੀ ਇਹ ਤੁਹਾਨੂੰ ਦੱਸਤਾ, ਜਿਹੜੇ ਪਸ਼ੂ ਨੂੰ ਜ਼ਿਆਦਾ ਦਿੱਕਤ ਪਰੇਸ਼ਾਨੀ ਆ ਉਹਨੂੰ ਤੁਸੀਂ ਇਹ ਇੱਕ ਮਹੀਨਾ ਦੇ ਦਿਓ, ਤੁਹਾਡੀ ਪ੍ਰੋਬਲਮ ਜਿਹੜੀ ਆ ਉਹ ਠੀਕ ਹੋ ਜਾਊਗੀ। ਜਿਹੜੀ ਦੁੱਧ ਖਰਾਬ ਹੋਣ ਦੀ, ਦੁੱਧ ਸਮੈਲ ਆਉਂਦਾ ਹੈ, ਦੁੱਧ ਦੇ ਵਿੱਚ ਪੀਲਾਪਣ ਆਉਂਦਾ ਹੈ, ਉਹ ਕੰਡੀਸ਼ਨ ਠੀਕ ਹੁੰਦੀ ਹੈ।
ਠੀਕ ਹੈ। ਯਾਨੀ ਜਿਹੜੀ ਇਹ ਸਮੱਸਿਆ ਆਉਂਦੀਆਂ ਜੀ, ਆਉਂਦੀਆਂ ਇਸ ਕਰਕੇ ਹੀ ਹੈ ਵੀ ਜਾਂ ਤਾਂ ਕੋਈ ਕਣਕ ਜ਼ਿਆਦਾ ਪਾਈ ਜਾਂਦੇ ਜਾਂ ਮੱਕੀ ਜ਼ਿਆਦਾ।
ਅਨਾਜ ਦੀ ਮਾਤਰਾ ਜਦੋਂ ਜ਼ਿਆਦਾ ਹੋ ਜਾਂਦੀ ਆ, ਜ਼ਿਆਦਾ ਅਨਾਜ ਪਾ ਦਿੰਦੇ ਆ, ਉਹਦੇ ਨਾਲ ਜਿਹੜੀ ਤੁਹਾਨੂੰ ਮੈਂ ਪਹਿਲਾਂ ਦੱਸਿਆ ਵੀ ਪਸ਼ੂ ਦੇ ਜਿਹੜਾ ਪੇਟ ਦੇ ਵਿੱਚ ਪੀਐਚ ਹੁੰਦਾ ਉਹ ਚੇਂਜ ਹੋ ਜਾਂਦਾ।
ਹਾਂਜੀ,
ਉਹ ਜਦੋਂ ਪੀਐਚ ਚੇਂਜ ਹੋ ਜਾਂਦਾ ਹੈ, ਉਹਦੇ ਨਾਲ ਫਿਰ ਦੁੱਧ 'ਚ ਪ੍ਰੋਬਲਮ ਆਉਂਦੀ ਆ। ਨਾਲ ਨਾਲ ਪਸ਼ੂ ਨੂੰ ਸਭ ਤੋਂ ਵੱਡੀ ਪ੍ਰੋਬਲਮ ਇਹ ਹੁੰਦੀ, ਬਹੁਤ ਸਾਰੇ ਲੋਕ ਇਹ ਵੀ ਕਹਿ ਦਿੰਦੇ ਆ ਵੀ ਫੈਟ ਟੁੱਟ ਗਈ ਆ, ਬੜੀਆਂ ਚੀਜ਼ਾਂ ਦੇ ਰਹੇ ਫੈਟ ਨਹੀਂ ਵੱਧਦੇ। ਪਰ ਜਿੰਨਾ ਚਿਰ ਪਸ਼ੂ ਦਾ ਅੰਦਰਲਾ ਸਿਸਟਮ ਸਹੀ ਨਹੀਂ ਹੋਊਗਾ, ਓਨਾ ਚਿਰ ਨਾ ਤਾਂ ਪਸ਼ੂ ਦੀ ਫੈਟ ਵੱਧ ਸਕਦੀ ਹੈ, ਨਾ ਹੀ ਐਸਐਨਐਫ। ਤਾਂ ਪਸ਼ੂ ਦੇ ਅੰਦਰਲੇ ਭਾਵ ਪੇਟ ਵਾਲਾ ਅੰਦਰਲਾ ਸਿਸਟਮ ਸਹੀ ਕਰਨ ਦੇ ਵਿੱਚ ਇਹ ਪ੍ਰੋਡਕਟ ਬਹੁਤ ਵਧੀਆ ਜੀ।
ਠੀਕ ਹੈ ਜੀ।
ਦੂਜੇ ਹਾਂਜੀ
ਤੇ ਬਾਕੀ ਬਾਈ ਜੀ, ਤੁਸੀਂ ਇਹ ਦਿੱਤਾ ਹੋਣਾ ਕਈ ਕਈ ਮਾਰਕੀਟ ਦੇ ਵਿੱਚ ਕਿਵੇਂ ਮਿਲ ਰਿਹਾ ਇਹਦਾ?
ਬਿਲਕੁਲ ਜੀ ਬਿਲਕੁਲ। ਇਹ ਇਹ ਵੈਸੇ ਦੋ ਸਾਲ ਪੁਰਾਣਾ ਪ੍ਰੋਡਕਟ ਆ ਮਾਰਕੀਟ ਦੇ ਵਿੱਚ।
ਠੀਕ ਹੈ ਜੀ।
ਅਸੀਂ ਪਹਿਲਾਂ ਇਹ ਇਹ ਪ੍ਰੋਡਕਟ ਫੀਡ ਇੰਡਸਟਰੀ ਦੇ ਕੋਲ ਸੀਗਾ ਵੀ ਜਿਹੜੇ ਕੰਪਨੀਆਂ ਫੀਡਾਂ ਬਣਾਉਂਦੀਆਂ ਸੀਗੀਆਂ ਉਹਨਾਂ ਦੇ ਵਿੱਚ ਯੂਜ਼ ਹੁੰਦਾ ਸੀ।
ਹਾਂਜੀ। ਤੇ ਜ਼ਿਮੀਂਦਾਰਾਂ ਦੇ, ਫਾਰਮਰਾਂ ਦੇ ਕਿਵੇਂ ਰਿਵਿਊ ਆ ਰਹੇ ਜੀ?
ਸਰ ਬਹੁਤ ਵਧੀਆ, ਜਿਹਨੇ ਯੂਜ਼ ਕੀਤਾ ਵਾ ਉਹ ਇਹਦੇ ਤੇ ਲਗਾਤਾਰ ਇਹਨੂੰ ਵਰਤਦਾ ਹੀ ਵਰਤਦਾ, ਇਹਦੇ ਤੋਂ ਪਿੱਛੇ ਨਹੀਂ ਹਟਦਾ। ਕਿਉਂਕਿ ਦੇਖੋ ਪਸ਼ੂ ਦੇ ਲਈ ਸਹੀ ਕੀ ਹੈ, ਜ਼ਿਮੀਂਦਾਰ ਦੇ ਲਈ ਵੀ ਉਹਦਾ ਪਸ਼ੂ ਤੰਦਰੁਸਤ ਰਵੇ ਤੇ ਉਹਨੂੰ ਆਪਣੇ ਜਿਹੜੇ ਦੁੱਧ ਦੇ ਧੰਦੇ ਤੋਂ ਵਧੀਆ ਪ੍ਰੋਫਿਟ ਮਿਲੇ।
ਠੀਕ ਹੈ ਜੀ।
ਤੇ ਜਦੋਂ ਇਹ ਚੀਜ਼ਾਂ ਠੀਕ ਹੁੰਦੀਆਂ ਤੇ ਜ਼ਿਮੀਂਦਾਰ ਦਾ ਵਿਸ਼ਵਾਸ ਵੱਧਦਾ ਹੀ ਆ। ਬਾਕੀ kargil company ਇਹ ਇਹ ਡੇਢ ਸੌ ਤੋਂ ਉੱਪਰ ਸਾਲ ਹੋ ਗਏ ਆ ਇਹਨੂੰ, ਜਿਹੜਾ ਇਹ ਮਤਲਬ ਪਸ਼ੂ ਦੀ ਫੀਡ ਹੋ ਗਈ ਜਾਂ ਪਸ਼ੂ ਦੇ ਰੱਖ ਰਖਾਅ ਸੰਬੰਧੀ ਜਿਹੜਾ ਇਹ ਕੰਮ ਕਰਦੀ ਪਈ, ਡੇਢ ਸੌ ਸਾਲ ਤੋਂ ਉੱਪਰ ਹੋ ਗਈ ਹੈ।
ਠੀਕ ਹੈ ਜੀ। ਬਾਕੀ ਕਿਸਾਨ ਵੀਰੋ, ਜੇਕਰ ਤੁਸੀਂ ਇਹ ਪ੍ਰੋਡਕਟ ਵਰਤਿਆ ਤਾਂ ਕਮੈਂਟ ਦੇ ਵਿੱਚ ਜਰੂਰ ਦੱਸੋ ਵੀ ਤੁਹਾਨੂੰ ਕਿਵੇਂ ਰਿਜ਼ਲਟ ਮਿਲਿਆ। ਬਾਕੀ ਮਿਲਦੇ ਆ ਅਗਲੀ ਵੀਡੀਓ 'ਚ। ਠੀਕ ਹੈ ਜੀ, ਧੰਨਵਾਦ ਬਾਈ ਜੀ।
ਮਿਹਰਬਾਨੀ।
ਓਕੇ ਜੀ, ਧੰਨਵਾਦ।